ਅੱਜ ਆਉਣਾ ਹੈ।
ਜੈਸਮੀਨ।
ਦਲਜੀਤ ਵਾਲੀ ਗੱਲ ਝੂਠ ਆ। ਉਹ ਮੰਨ ਕੇ
ਇਹ ਰੋਜ਼ਾ।
ਹੁਣ ਤੂੰ ਮੇਰੀ ਧੀ ਆ ਕੇ, ਠੀਕ ਆ, ਲਿਆ।
ਲੱਖ ਰੁਪਏ।
ਇੱਕ ਹੋਰ ਗੱਡੀ।
ਹੈ, ਇਕੱਠੇ ਕਰਤੇ ਜੀ।
ਭਾਜੀ, ਇਹ ਡੇਢ ਲੱਖ ਰੁਪਈਆ ਆ, ਠੀਕ ਆ। ਪੰਜਾਹ ਹਜ਼ਾਰ ਰੁਪਏ ਆ ਕੁੜੀ ਦੀ ਫੀਸਾਂ ਐਡਵਾਂਸ ਮੈਂ ਦੇ ਕੇ ਚੱਲਾਂ, ਜਿੰਨੀ ਵੀ ਇਹਦੀ ਫੀਸ ਹੋਊਗੀ, ਠੀਕ ਆ। ਇਹ ਅੱਜ ਤੋਂ ਮੇਰੀ ਧੀ ਆ, ਮੈਂ ਤਾਂ ਕਰਕੇ ਚੁੱਕੀ ਚੜਾ, ਠੀਕ ਆ। ਇਹ ਜਦ ਤੱਕ ਜਵਾਨ ਹੁੰਦੀ ਹੈ ਨਾ, ਇਹ ਮੇਰੀ ਧੀ ਆ ਭਾਜੀ। ਤੁਸੀਂ ਕਿਸੇ ਨੂੰ ਫੋਨ ਨਹੀਂ ਲਾਉਣਾ, ਤੁਸੀਂ ਮੈਨੂੰ ਫੋਨ ਲਾਉਣਾ। ਮੈਂ ਇੱਥੇ ਹੋਵਾਂ, ਮੈਂ ਇੰਗਲੈਂਡ ਹੋਵਾਂ। ਜੋ ਇਹਦਾ ਸਕੂਲ ਦਾ ਖਰਚਾ, ਇਹਨੂੰ ਵਧੀਆ ਸਕੂਲ ਪਾਉਣਾ ਮੈਂ, ਤਾਂ ਕਰਕੇ ਪੰਜਾਹ ਹਜ਼ਾਰ ਰੁਪਏ ਤੁਹਾਨੂੰ ਕੁੜੀ ਦਾ ਦੇ ਕੇ ਚੱਲਣਾ ਤੇ ਲੱਖ ਰੁਪਈਆ ਤੁਹਾਨੂੰ ਮੈਂ ਮੁੰਡੇ ਦਾ। ਚਲੋ ਨਹੀਂ ਉਹ ਹਰਜਾਨਾ ਪਾ ਸਕਦੇ, ਉਹ ਵੀ ਤੁਹਾਨੂੰ ਦਵਾਵਾਂਗੇ। ਹਾਲੇ ਕਾਨੂੰਨ ਨੂੰ ਖੇਡ ਲੈਣ ਦਿਓ, ਠੀਕ ਹੈ? ਓਕੇ ਪੁੱਤ।
ਠੀਕ ਹੈ, ਇਹਨਾਂ ਦੀ ਬੇਟੀ ਦਾ ਨਾਮ ਵੀ ਪਤਾ ਕੀ ਹੈ? ਜੈਸਮੀਨ।
ਤੂੰ ਮੇਰੀ ਧੀ ਦਾ ਨਾਮ ਜੈਸਮੀਨ ਹੈ ਭਾਜੀ, ਠੀਕ ਹੈ ਪੁੱਤ। ਦੀਆਂ ਫੀਸਾਂ ਹੁਣ ਮੈਂ ਤਾਂ ਹੀ ਕਰਕੇ ਪੰਜਾਹ ਹਜ਼ਾਰ ਦੇ ਚੱਲਣਾ ਸਾਲ ਦੀ ਐਡਵਾਂਸ ਵਿੱਚ ਦੇ ਚੱਲਣਾ ਫੀਸ, ਠੀਕ ਹੈ।
ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਹਰਵੀਰ ਇੱਕ ਪੰਜ ਸਾਲਾ ਬੱਚਾ ਹੈ ਜਿਸ ਦਾ ਕਤਲ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ Social Media ਤੇ ਬਹੁਤ ਕੁਝ ਵਾਇਰਲ ਹੁੰਦਾ, ਪਰ ਇੱਕ ਸ਼ਖਸ ਅਜਿਹਾ ਆਉਂਦਾ ਹੈ ਜਿਹੜਾ Social Media ਤੇ ਐਲਾਨ ਕਰਦਾ ਹੈ ਕਿ ਮੈਂ ਉਸ ਬੱਚੀ ਦਾ ਸਾਰੀ ਠ- ਉਮਰ ਦਾ, ਖਾਸ ਕਰਕੇ ਅਠਾਰਾਂ ਸਾਲ ਤੱਕ ਦੀ ਪੜ੍ਹਾਈ ਦਾ ਖਰਚਾ ਚੱਕੂ। ਉਹ ਹੈ Rozer Sandhu, social media influencer ਨੇ। ਇਹਨਾਂ ਨੇ ਜੋ ਗੱਲ ਕੀਤੀ ਸੀ ਮੇਰੇ ਨਾਲ ਇੰਟਰਵਿਊ ਦੇ ਵਿੱਚ, ਅੱਜ ਉਹ ਪੂਰੀ ਵੀ ਕੀਤੀ। ਅੱਜ ਉਹ ਘਰੇ ਪਹੁੰਚੇ ਨੇ। ਜੈਸਮੀਨ ਜਿਹੜੀ ਬੇਚੀ ਬੇਟੀ ਆ ਉਹਨਾਂ ਦੀ, ਇਹਨਾਂ ਦੀ ਬੇਟੀ ਦਾ ਨਾਮ ਵੀ ਜੈਸਮੀਨ ਆ। ਅੱਜ ਉਹਨਾਂ ਨੂੰ- ਬਿਲਕੁਲ ਬਿਲਕੁਲ ਤੁਹਾਡੀ
ਮੇਰੀ ਵੀ ਬੇਟੀ ਹੈ ਜੀ ਇਹ। ਇਹ ਮੇਰੀ ਬੇਟੀ ਹੈ, ਮੇਰੀ ਜੈਸਮੀਨ ਆ। ਉੱਥੇ ਇੱਕ ਜੈਸਮੀਨ ਇੰਗਲੈਂਡ ਹੈ, ਇੱਕ ਜੈਸਮੀਨ ਇੱਥੇ ਆ ਮੇਰੀ Punjab.
ਬਿਲਕੁਲ ਬਿਲਕੁਲ। ਆਮ ਤੌਰ ਤੇ ਭਾਜੀ ਹੁੰਦਾ ਕਿ ਲੋਕ ਨਾ ਬਿਆਨ ਜਦੋਂ ਬਹੁਤ ਜ਼ਿਆਦਾ Social Media ਤੇ ਆਉਂਦੇ ਆ, ਬਿਆਨ ਦੇ ਦਿੰਦੇ, ਪਰ ਤੁਸੀਂ ਮੈਨੂੰ ਚਾਰ ਦਿਨ ਤੋਂ ਫੋਨ ਕਰ ਰਹੇ ਹੋ ਕਿ ਗੱਲ ਕਰੋ।
ਹਾਂਜੀ।
ਮੈਂ ਇਹਨਾਂ ਨੂੰ ਫੋਨ ਕੀਤਾ ਸੀ, ਪਰ ਇਹ ਵੀ ਥੋੜਾ ਜਿਹਾ ਰੁਝੇਵਿਆਂ ਕਰਕੇ ਬਿਜ਼ੀ ਹੋਣ ਕਰਕੇ ਨਹੀਂ ਕਰ ਸਕੇ।
ਜੀ, ਜੀ,
ਅੱਜ ਤੁਸੀਂ ਆਏ ਹੋ, ਅੱਜ ਕੀ ਕਹਿ ਕੇ ਜਾ ਰਹੇ ਹੋ?
ਭਾਜੀ, ਮੈਂ ਇਹੀ ਗੱਲ ਕਹੂੰ, ਦੇਖੋ, ਇੱਕ ਮੇਰੀ ਬੇਟੀ ਜੈਸਮੀਨ ਇੰਗਲੈਂਡ ਆ, ਇੱਕ ਮੇਰੀ ਜੈਸਮੀਨ ਇੱਥੇ ਆ, ਠੀਕ ਹੈ ਨਾ? ਤੇ ਜਿਹੜੇ ਬੰਦੇ ਵਿਊਵਰਸ਼ਿਪਾਂ ਚੱਕਦੇ ਆ, ਬੱਚੇ ਦੀ ਫੋਟੋਆਂ ਇਦਾਂ ਦੀਆਂ ਅਪਲੋਡ ਕਰਕੇ, ਸਭ ਤੋਂ ਪਹਿਲੀ ਗੱਲ ਤੇ ਮੈਂ ਇਹ ਕਹੂੰਗਾ ਵੀ ਉਹ ਫੋਟੋਆਂ ਅਪਲੋਡ ਕਰਨੀਆਂ ਬੰਦ ਕਰੋ। ਉਹ ਦੇਖ ਦੇਖਣੇ ਲਾਇਕ ਨਹੀਂ ਹੈ, ਕਿਉਂਕਿ ਕੱਲ ਨੂੰ ਕੁੜੀ ਨੇ ਜਵਾਨ ਹੋਣਾ, ਹੋਸ਼ 'ਚ ਆਉਣਾ, ਜਦੋਂ ਆਪਣੇ ਭਰਾ ਦੀ ਇਹ ਫੋਟੋ ਦੇਖੋ, ਸਾਰੀ ਜ਼ਿੰਦਗੀ ਦਾ ਮੈਂਟਲੀ ਟੌਰਚਰ ਹੋਣਾ ਉਹਦੇ। ਠੀਕ ਹੈ? ਪਹਿਲੀ ਗੱਲ ਤੇ ਉਹ ਵਿਊਵਰਸ਼ਿਪਾਂ ਬੰਦ ਕਰੋ, ਉਹ ਫੋਟੋ ਨੂੰ ਸ਼ੇਅਰ ਕਰਨਾ ਬੰਦ ਕਰੋ, ਠੀਕ ਆ। ਬਾਕੀ ਪੀਸ ਬਣਾ ਕੇ ਰੱਖੋ। ਕਾਨੂੰਨ ਜਿਹੜਾ ਆ ਆਪਣੀ ਕਾਰਵਾਈ ਕਰਦਾ ਪਿਆ ਆ, ਬਾਕੀ ਹੋਰ ਭਰਾ ਵੀ ਹੈਗੇ ਆ ਜਿਹੜੇ ਆਪਣੀ ਕਾਰਵਾਈ ਕਰਦੇ ਪਏ ਆ, ਠੀਕ ਹੈ ਨਾ? ਸੋ ਇਨਸਾਫ ਤੇ ਮਿਲਣਾ ਹੀ ਮਿਲਣਾ ਆ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਮਿਲਣਾ ਆ। ਪਰ ਜਿਹੜੇ ਬਿਆਨ ਦੇ ਕੇ ਵੀ ਸਾਰੇ ਭਈਏ ਭਜਾਓ, ਇਹ ਕਰੋ, ਉਹ ਕਰੋ, ਇਹਦੇ ਵਿੱਚ ਬਾਕੀ ਪੰਜਾਬੀਆਂ ਨੂੰ ਤੁਸੀਂ ਖਤਰੇ 'ਚ ਪਾਉਂਦੇ ਆ, ਠੀਕ ਹੈ, ਮੈਨੂੰ ਨਹੀਂ ਲੱਗਦਾ ਕਿ ਭਾਜੀ ਵੀ ਇਸ ਚੀਜ਼ 'ਚ ਇਹ ਐਗਰੀ ਹੋਊਗਾ ਕਿ ਵੀ ਬਾਹਰ ਦੇ ਜਿਹੜੇ ਭਾਜੀ Punjabi ਬੈਠੇ ਆ, ਹੁਣ ਇੱਥੇ ਅਗਰ ਵਾਇਲੈਂਟ ਪੈਂਦਾ, ਇੱਥੇ ਅਗਰ ਸਾਰਾ ਕੁਝ ਹੁੰਦਾ ਭਾਜੀ, ਬਾਹਰਲੇ ਪੰਜਾਬੀਆਂ ਤੇ ਕੀ ਅਸਰ ਹੋਊਗਾ, ਹੈ ਨਾ? ਉਹਨਾਂ ਦੇ ਬੱਚੇ ਵੀ ਤਾਂ ਸਾਡੇ ਬੱਚੇ ਆ ਪੰਜਾਬੀਆਂ ਦੇ, ਹੈ ਨਾ ਭਾਜੀ?
ਬਿਲਕੁਲ ਬਿਲਕੁਲ, ਅਸੀਂ ਤਾਂ ਭੁਗਤ ਚੁੱਕੇ ਆ ਨਾ ਭਾਜੀ ਅੱਗੇ ਕਈ ਵਾਰ ਹੋ ਚੁੱਕੇ,
ਚੁਰਾਸੀ ਵਾਲਾ ਦੌਰ ਫੇਰ ਆ ਜਾਊਗਾ ਭਾਜੀ। ਸੋ ਭਾਜੀ, ਮੈਂ ਤੁਹਾਡੇ ਅੱਗੇ ਵੀ ਇੱਕ ਰਿਕੁਐਸਟ ਕਰੂੰਗਾ, ਜਿਹੜੇ ਬੰਦੇ ਤੁਹਾਡਾ ਨਾਂ ਲੈ ਕੇ ਯੂਜ਼ ਕਰਦੇ ਆ ਵੀ ਭਈਏ ਭਜਾਓ, ਭਈਏ ਭਜਾਓ, ਸਾਰੇ ਹੀ ਭਜਾਓ, ਸੋ ਪਲੀਜ਼ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸਮਝਾਓ ਕਿ ਵੀ ਯਾਰ, ਜੇ ਤੁਸੀਂ ਇੱਥੇ ਕਰੋਗੇ ਤੇ ਉਹ ਦੂਜੇ ਦੇਸ਼ਾਂ 'ਚ ਜਿਹੜੇ ਦੂਜੀ ਸਾਈਡਾਂ 'ਤੇ ਆਪਣੇ Punjabi ਵੱਸਦੇ, ਉਹਨਾਂ ਦੇ ਬੱਚਿਆਂ ਦੇ ਨਾਲ ਕੀ ਹੋਊਗਾ? ਅਸੀਂ ਤਾਂ Punjab 'ਚ ਬੈਠੇ ਹਾਂ, ਮੈਜੋਰਟੀ 'ਚ ਬੈਠੇ ਹਾਂ, ਹੈ ਨਾ? ਅਸੀਂ ਤਾਂ ਮੈਜੋਰਟੀ 'ਚ ਬੈਠੇ ਹਾਂ, ਅਸੀਂ ਤਾਂ ਕਰ ਲਾਂਗੇ ਆਪਣਾ ਹਿਸਾਬ ਕਿਤਾਬ, ਪਰ ਜਿਹੜੇ ਦਿੱਲੀ ਬੈਠੇ ਆ, ਰਾਜਸਥਾਨ ਬੈਠੇ ਆ, ਜਿਹੜੇ ਯੂਪੀ ਬਿਹਾਰ ਬੈਠੇ ਆ ਆਪਣੇ Punjabi, ਜਿਹੜੇ Punjabi ਆਪਣੇ ਇੱਥੋਂ ਗੱਡੀਆਂ ਲੈ ਲੈ ਕੇ ਜਾਂਦੇ ਆ ਦੂਜੇ ਸੂਬਿਆਂ 'ਚ, ਉਹਨਾਂ ਦਾ ਕੀ ਹੋਊਗਾ, ਹੈ ਨਾ?
ਹੋਰ ਸੂਬਿਆਂ 'ਚ ਬੈਠੇ।
ਹੁਣ ਕਈ ਕਈ ਪ੍ਰਵਾਸੀਆਂ ਨੇ, ਬਿਹਾਰੀਆਂ ਨੇ ਵੀਡੀਓਆਂ ਪਾਈਆਂ ਯੂਪੀ ਬਿਹਾਰ 'ਚੋਂ ਵੀ ਜੇ ਤੁਸੀਂ ਉੱਥੇ ਕਰੋਗੇ, ਅਸੀਂ ਇੱਥੇ ਕਰਾਂਗੇ, ਹੈ ਨਾ?
ਨਹੀਂ, ਇਹ ਹੋਣਾ ਹੀ ਨਹੀਂ ਚਾਹੀਦਾ, ਬਿਲਕੁਲ ਗਲਤ ਹੈ। ਦੇਖੋ, ਕਿਸੇ ਇੱਕ ਦੀ ਸਜ਼ਾ ਸਾਰਿਆਂ ਨੂੰ ਨਹੀਂ ਦੇਣੀ ਚਾਹੀਦੀ।
ਹਾਂ, ਨਹੀਂ, ਜਿਹਨੇ ਕੀਤਾ ਆ ਉਹਨੂੰ ਸਜ਼ਾ ਮਿਲਣੀ ਮਿਲੂ ਮਿਲੂ।
ਕਾਨੂੰਨ ਕਾਨੂੰਨ ਹੈਗਾ ਜੀ, ਕਾਨੂੰਨ ਹੈਗਾ
ਮੈਂ ਕਹਿੰਦਾ ਕਾਨੂੰਨ ਤੇ ਦਊਗਾ ਹੀ ਦਊਗਾ ਸਜ਼ਾ, ਹੈ ਨਾ? ਉਹਨੂੰ ਤੇ ਦੇਣੀ ਪੈਣੀ ਆ ਹੁਣ ਸਜ਼ਾ, ਜਿੰਨਾ ਕੁਝ ਹੋ ਗਿਆ ਵਾ। ਜੇ ਨਹੀਂ ਦਿੰਦਾ ਤੇ ਫਿਰ ਕਾਨੂੰਨ ਗਲਤ ਆ, ਹੈ ਨਾ?
ਜੀ।
ਪਰ ਕਈ ਥਾਵਾਂ ਤੇ ਕਾਨੂੰਨ ਦੇ ਵੀ ਹੱਥ ਬੰਨ੍ਹ ਜਾਂਦੇ ਆ ਤੇ ਉਹ ਉੱਦਾਂ ਦੀ ਸਜ਼ਾ ਨਹੀਂ ਦੇ ਪਾਉਂਦਾ ਜਿਹੜੀਆਂ ਸਜ਼ਾ ਅਸੀਂ ਮੰਗਦੇ ਆ। ਪਰ ਕੋਈ ਗੱਲ ਨਹੀਂ, ਜੇਲ੍ਹਾਂ ਦੇ ਵਿੱਚ ਬਹੁਤ, ਜਿੱਦਾਂ ਮੈਂ ਕਿਹਾ, ਇਹ ਝੋਟੇ ਬੈਠੇ ਆ, ਉਹ ਫਿਰ ਇੱਦਾਂ ਦੇ ਇਨਸਾਫ ਉਹ ਦੇ ਦਿੰਦੇ ਹੁੰਦੇ ਆ ਭਾਜੀ, ਸਮਝਦੇ ਹੋ?
ਮਨੀ ਭਾਜੀ, ਅੱਜ ਭਾਜੀ ਆਏ ਨੇ, ਇਹਨਾਂ ਨੇ ਤੁਹਾਨੂੰ ਮੈਂ ਉਸ ਦਿਨ ਵੀਡੀਓ ਕਾਲ ਵੀ ਕੀਤੀ ਸੀ, ਮੈਂ ਗੱਲ ਵੀ ਕਰਾਈ ਸੀ, ਮੈਂ ਕਿਹਾ ਭਾਜੀ ਆਣਗੇ। ਤੁਹਾਨੂੰ ਲੱਗਦਾ ਸੀ ਕਿ ਆਣਗੇ?
ਹਾਂਜੀ, ਨਹੀਂ, ਮੈਨੂੰ ਲੱਗਦਾ ਸੀ, ਮੈਂ ਕਿਹਾ ਆਉਗੇ ਭਾਜੀ ਹੁਣੀ ਤਾਂ ਗੱਲ ਕੀਤੀ ਸੀ ਮੇਰੇ ਨਾਲ, ਕਹਿੰਦੇ ਵੀ ਅਸੀਂ ਆਵਾਂਗੇ, ਤਾਂ ਮੇਰੇ ਤੋਂ ਹੀ ਥੋੜ੍ਹਾ ਟਾਈਮ ਨਹੀਂ ਲੱਗਾ, ਅਸੀਂ ਉੱਧਰ ਬਿਜੀ ਸੀਗੇ। ਨਹੀਂ ਤਾਂ ਇਹ ਤਾਂ ਭਾਜੀ ਹੁਣੀ ਕਹਿੰਦੇ ਵੀ ਜਦੋਂ ਤੁਹਾਡਾ ਟਾਈਮ ਹੋਇਆ ਸਾਨੂੰ ਦੱਸ ਦਿਓ ਵੀ ਅਸੀਂ ਆਵਾਂਗੇ।
ਅਸੀਂ ਬੱਚੇ ਨਾਲ ਗੱਲ ਕਰ ਸਕਦੇ ਹਾਂ?
ਹਾਂਜੀ।
ਬੇਟੀ ਜੈਸਮੀਨ, ਤੇਰੇ ਇਹਨਾਂ ਨੇ ਅੱਜ ਕੀ ਕਿਹਾ ਤੈਨੂੰ?
ਵੀ ਹੈ ਨਾ, ਇਸ ਤੋਂ ਬਾਅਦ ਤੂੰ ਮੇਰੀ ਬੇਟੀ ਆ, ਹੈ ਨਾ, ਵੀ ਮੈਂ ਤੇਰੇ ਮਹੀਨੇ ਦਾ ਖਰਚਾ ਚੱਕੂਗਾ।
ਹਾਂ ਬੇਟੇ, ਇਹ ਇਹਨਾਂ ਦੀ ਬੇਟੀ ਦਾ ਨਾਮ ਵੀ ਜੈਸਮੀਨ ਹੈ। ਅੱਜ ਤੇਰੇ ਇੱਕ ਪਾਪਾ ਸੀ ਜਿਨ੍ਹਾਂ ਨੇ ਤੈਨੂੰ ਹੈਗੇ ਨੇ, ਤੇ ਉਸ ਤੋਂ ਬਾਅਦ ਇਹਨਾਂ ਨੇ ਵੀ ਕਿਹਾ ਕਿ ਅੱਜ ਤੋਂ ਬਾਅਦ ਤੁਹਾਡੇ ਪਾਪਾ ਵਾਂ। ਕੀ ਕਹਿੰਦੇ ਤੈਨੂੰ? ਕਹਿੰਦੇ ਇੰਗਲੈਂਡ ਵੀ ਲੈ ਕੇ ਜਾਵਾਂਗੇ ਜੇ ਤੂੰ ਚਾਹੇਂਗੀ ਤੇ।
ਹਾਂਜੀ, ਕਹਿੰਦੇ ਸੀ ਤਾਂ।
ਠੀਕ। ਭਾਜੀ ਦੇਖੋ, ਪਤਾ ਕੀ ਗੱਲਾਂ ਹੁੰਦੀਆਂ, ਗੱਲਾਂ ਨਾ ਕਈ ਵਾਰੀ ਕਰਕੇ ਨਿਕਲ ਜਾਂਦੇ ਨੇ। ਤੁਸੀਂ ਅੱਜ ਪਹਿਲਾਂ ਤਾਂ ਆਪਣਾ ਜੋ ਕਿਹਾ ਸੀਗਾ, ਇਸ ਤੋਂ ਬਾਅਦ ਇਹਦੀ ਪੜ੍ਹਾਈ ਦਾ ਵੀ ਤੁਸੀਂ ਖਰਚਾ ਚੁੱਕਿਆ।
ਹਾਂਜੀ ਜੀ।
ਤੁਸੀਂ ਹੁਣ ਗੱਲ ਕੀਤੀ ਕਿ ਬੱਚਾ ਅਗਰ ਚਾਹੇ ਪੜ੍ਹਾਈ ਤੋਂ ਬਾਅਦ ਵੀ ਜਾਂ ਇੰਗਲੈਂਡ ਆਉਣਾ ਚਾਹੇ।
ਹਾਂ, ਮੈਂ ਬੈਠਾ ਭਾਜੀ, ਮੈਂ ਸਕਾਲਰਸ਼ਿਪ ਦਊਂ, ਮੈਂ ਸਾਰਾ ਕੁਝ ਕਰੂੰ ਭਾਜੀ।
ਜੀ
ਮੈਂ ਕੁੜੀ ਬਣਾ ਕੇ ਚੱਲਾਂ, ਆਪਣੀ ਧੀ ਬਣਾ ਕੇ ਚੱਲਾਂ।
ਜੀ
ਜੇ ਹੁਣ ਕਹਿੰਦੇ ਨੇ, ਮੈਂ ਹੁਣ ਪੇਪਰ ਕਰਾ ਲੈਣਾ ਡੀਸੀ ਕੋਲੋਂ, ਹੁਣ ਚੱਲਣ ਮੇਰੇ ਨਾਲ ਤਹਿਸੀਲ ਜਾ ਕੇ ਮੇਰੇ ਨਾਂ ਕਰਾ ਦੇਣ, ਜੇ ਨਾ ਕਰਾਂ ਤੇ ਫਿਰ ਗੱਲ ਕਰਿਓ, ਹੈ ਨਾ?
ਜੀ। ਨਹੀਂ ਨਹੀਂ, ਬਿਲਕੁਲ ਠੀਕ ਹੈ।
ਮੈਂ ਕੋਈ ਗੱਲੀ ਬਾਤੀ ਵਾਅਦੇ ਕਰਨ ਨਹੀਂ ਆਇਆ ਭਾਜੀ। ਮੈਂ ਇਹ ਤਾਂ ਚਲੋ ਤੁਸੀਂ ਮੀਡੀਆ ਲੈ ਕੇ ਆਓ, ਮੈਂ ਤੇ ਮੀਡੀਆ ਦੇ ਨਾਲ ਵੀ ਨਹੀਂ ਸੀ ਆਉਣਾ।
ਨਹੀਂ ਚਲੋ, ਐਕਚੁਅਲੀ ਤੁਸੀਂ ਮੇਰੀ ਇੰਟਰਵਿਊ ਦੇ ਵਿੱਚ ਕਿਹਾ ਸੀ ਤਾਂ ਮੈਂ ਦੇਖੋ, ਮੈਂ ਪਤਾ ਕਿਉਂ ਤੁਹਾਨੂੰ ਕਿਹਾ ਸੀਗਾ, ਉਦੋਂ ਨਾ ਲੋਕ ਨਾ ਇੰਟਰਵਿਊ ਦੇ ਵਿੱਚ ਕਹਿ ਜਾਂਦੇ ਨੇ ਲੇਕਿਨ ਜਾਂਦੇ ਨਹੀਂ।
ਹਾਂਜੀ ਹਾਂਜੀ, ਮੈਂ ਤਾਂ ਕਰਕੇ ਤੁਹਾਡੇ ਨਾਲ ਆਇਆ। ਹਾਂਜੀ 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 ਨਹੀਂ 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 ਕੋਈ
ਮੈਂ ਤੁਹਾਨੂੰ ਕਿਹਾ ਸੀ ਭਾਜੀ ਤੁਸੀਂ ਜਾਓਗੇ, ਤੁਸੀਂ ਤਾਂ ਅੱਜ ਕਰਕੇ ਦਿਖਾਇਆ।
ਭਾਜੀ, ਤੁਸੀਂ ਪਿੰਡ 'ਚ ਵੀ ਪੁੱਛ ਲਓ, ਅਸੀਂ ਜਿਹੜੀ ਜਿਹੜੀ ਗੱਲਾਂ ਕੀਤੀਆਂ ਆ, ਉਹ ਜਿਹੜੀ ਕਹੀਆਂ ਆ ਉਹ ਕੀਤੀਆਂ ਆ।
ਹੈ ਨਾ? ਜਿੱਦਾਂ ਆਸ਼ਰਮ ਬਣਾਇਆ, ਐਨੀਮਲ ਸ਼ੈਲਟਰ ਬਣਾਇਆ, ਹੋਰ ਪਿੰਡਾਂ ਦੇ ਵਿੱਚ ਗੁਰਦੁਆਰਿਆਂ ਤੇ ਲਾਈਟਾਂ ਲਵਾਈਆਂ। ਭਰਾ ਬੈਠੇ ਐ ਐਸੇ, ਮੈਨੂੰ ਕਿਹੜਾ ਕੁਝ ਕਰਨ ਦੀ ਲੋੜ ਆ? ਭਰਾ ਬੈਠੇ ਆ ਮੇਰੇ, ਉਹ ਕਹਿੰਦੇ ਜਾ ਕੇ ਅੱਜ ਨਹੀਂ ਜਾਊਂਗਾ, ਮੇਰੇ ਭਰਾ ਨਾਰਾਜ਼ ਹੋ ਜੂਗੇ, ਹੈ ਨਾ?
ਜੀ
ਆਪਾਂ ਭਰਾਵਾਂ ਨੂੰ ਥੋੜ੍ਹਾ ਨਾਰਾਜ਼ ਕਰਨਾ ਆ।
ਜੀ
ਸੋ ਜਿਹੜੀ ਮੈਂ ਗੱਲ ਕੀਤੀ ਹੈ ਨਾ ਕੁੜੀ ਦੀ, ਮੈਂ ਸੋਚ ਸਮਝ ਕੇ, ਵਿਚਾਰ ਬਣਾ ਕੇ, ਮੁੰਡਿਆਂ ਨਾਲ, ਆਪਣੇ ਭਰਾਵਾਂ ਨਾਲ ਗੱਲਾਂ ਕਰਕੇ ਫੇਰ ਕੀਤੀ ਆ, ਠੀਕ ਹੈ?
ਜੀ।
ਮੈਂ ਇਕੱਲਾ ਨਹੀਂ ਗਾ।
ਮਤਲਬ ਤੁਹਾਡੇ ਬ- ਇੰਗਲੈਂਡ ਦੇ ਵਿੱਚ ਹੋਰ ਦੋਸਤ ਆ, ਭਰਾ ਬੈਠੇ, ਉਹਨਾਂ ਨੇ ਸਾਰਿਆਂ ਨੇ ਕਿਹਾ?
ਹਾਂ, ਅਮਰੀਕਾ ਅਮਰੀਕਾ ਬੈਠੇ ਆ, ਗੁਰੂ ਬੈਠਾ ਅਮਰੀਕਾ, ਸੋਨਾ ਬੈਠਾ ਮਥੂਨ ਤੇ ਆਪਣਾ ਮੈਨੀ ਹਣੀ, ਜਿਗਸ ਹਣੀ, ਇਹਨਾਂ ਨੇ ਨਾਲ ਬਹਿ ਕੇ ਚਾਰ ਪੰਜ ਭਰਾਵਾਂ ਨਾਲ ਸਲਾਹ ਕਰਕੇ ਫਿਰ ਮੈਂ ਸਟੈਪ ਲਿੱਤਾ ਆ। ਮੈਂ ਇੱਦਾਂ ਵੀ ਨਹੀਂ ਕਿ ਵੀ ਚਲੋ ਵੀ ਅੱਜ ਮੈਂ ਕਹਿ ਦੇਵਾਂ, ਕੱਲ੍ਹ ਨੂੰ ਮੇਰੇ ਹਾਲਾਤ ਮਾੜੇ ਹੋ ਜਾਣ ਤੇ ਮੈਂ ਕੁੜੀ ਦਾ ਖਰਚਾ ਨਾ ਚੱਕਾਂ। ਨਾ ਭਾਜੀ, ਮੈਂ ਜਦੋਂ ਡੋਟਰ ਬਣਾ ਲਈ, ਉਦੋਂ ਡੋਟਰ ਬਣਾ ਲਈ ਭਾਜੀ।
ਜੀ, ਬਹੁਤ ਮਿਹਰਬਾਨੀ।
ਸਮਝਦੇ ਹੋ?
ਅ, ਸੋ ਤੁਸੀਂ ਦੇਖਿਆ ਕਿ Rozer Sandhu ਨੇ ਜੋ ਐਲਾਨ ਕੀਤਾ ਸੀ ਅੱਜ ਪੂਰਾ ਕੀਤਾ, ਤੇ ਇਸ ਤੋਂ ਇਲਾਵਾ ਇੱਕ ਹੋਰ ਵਾਅਦਾ ਕਰਕੇ ਚੱਲੇ ਨੇ ਕਿ ਅਗਰ ਮੇਰੀ ਬੇਟੀ ਜੈਸਮੀਨ, ਮੇਰੀਆਂ ਦੋ ਬੇਟੀਆਂ ਹੋ ਗਈਆਂ, ਇੱਕ ਪਹਿਲਾਂ ਸੀ, ਅਗਰ ਇੰਗਲੈਂਡ ਆਣਾ ਚਾਹੇ ਤੇ ਮੈਂ ਕੱਲ੍ਹ ਹੀ ਸਵੇਰੇ ਤਹਿਸੀਲਦਾਰ ਕੋਲ ਜਾ ਕੇ, ਡੀਸੀ ਕੋਲ ਜਾ ਕੇ ਕਾਗਜ਼ ਬਣਾ ਕੇ ਇਹਨੂੰ ਲਿਜਾਣ ਨੂੰ ਤਿਆਰ ਹਾਂ।
ਹਾਂ
ਹੁਣ ਪਰਿਵਾਰ ਦੀ ਅੱਗੋਂ ਕੀ ਰਜਾਮੰਦੀ ਹੁੰਦੀ ਉਹ ਬਾਅਦ ਦੀ ਗੱਲ ਹੈ, ਪਰ ਇਹਨਾਂ ਨੇ ਜੋ ਵਾਅਦਾ ਕੀਤਾ ਸੀ ਉਹ ਪੂਰਾ ਕੀਤਾ।
ਹਾਂ।
ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, VoiceofPunjab, ਫਗਵਾੜਾ।